ਯਾਰ ਗਿਆ।
ਇਹ ਸਭ ਨੋ ਨਹੀਂ ਨਹੀਂ ਮੇਰੇ
ਚਲੋ, ਹੋ ਗਿਆ ਸ਼ੁਰੂ। ਲਓ ਜੀ, ਪਾ ਲਿਆ। ਫੜੋ।
ਬੜੇ ਸ਼ੌਂਕ ਨਾਲ ਹਨਾ ਉਹ ਪੈਕ ਕਰਕੇ ਦਿੰਦੇ ਆ, ਇਹ ਮਿੰਟ ਮਾਰਦੇ ਆ ਪਾੜ ਕੇ। ਆ ਤੇਰੇ ਸਦਕੇ ਜਾਵਾਂ ਬਾਬਾ, ਇਹ ਮਿੰਟਾਂ ਸਕਿੰਟਾਂ 'ਚ ਕਿੱਥੋਂ ਤਿਆਰ ਹੋਇਆ ਇਹ?
ਆ ਲਾਈ ਲਾਈ ਆ ਰੱਖ
ਓਏ ਯਾਰ, ਮੈਂ ਫੜੇ ਨਹੀਂ ਹਲੇ, ਤਾੜੀ ਚ ਹੋ ਗਈ। ਸ਼ਾਬਾਸ਼ ਵੇ, ਬਹੁਤ ਧੰਨਵਾਦ, ਬਹੁਤ ਧੰਨਵਾਦ, ਬਹੁਤ ਸ਼ੁਕਰੀਆ।
ਬਈ, ਦੇਖੋ। ਇਹ ਐਂ ਇਹ ਐਂ।
ਹਾਂ, ਮੈਂ ਕਹਿੰਦਾ ਸੀ ਗੁੱਡ।
ਯਾਦਾਂ ਜੀ ਤੁਹਾਡੀਆਂ ਬੰਦੇ ਨਾਲ। ਆ ਕਿੰਨੇ ਸਾਲ ਪੁਰਾਣੀ ਹੈ, ਦੱਸੋ ਮਾੜਾ। ਲਵ you. ਐਂ ਦੱਸੋ ਕਿੰਨੇ ਸਾਲ ਪੁਰਾਣੀ ਹੈ ਆਹ ਫੋਟੋ ਆਪਣੀ?
ਇਹ ਕਿ- ਬੈਠੇ ਕਿੱਥੇ ਆ? ਗੁਰਪਿਆਰ ਕੋਲ ਜਦੋਂ ਆਪਾਂ ਮੂਰਤ ਤੇ ਗਏ ਹਾਂ,
ਸਰਦੂਲਗੜ੍ਹ ਜੀ, ਸਰਦੂਲਗੜ੍ਹ ਆਪਣੇ। ਨਾ ਨਾ, ਇਹ ਉਦੋਂ ਵੀ ਪਹਿਲਾਂ ਦੀ ਹੈ, ਜਦੋਂ ਅੰਗਰੇਜ਼ ਰੀਡਰ ਹੁੰਦਾ ਸੀ।
ਸਰਦੂਲਗੜ੍ਹ।
ਹਾਂ, ਲਵ you.
ਉਹ ਤੇਰਾ, ਇਹ ਮੈਨੂੰ ਐ ਨਹੀਂ ਸਮਝ ਆਉਂਦੀ ਇਕੱਠੀਆਂ ਕਿਵੇਂ ਇੱਕਦਮ ਕਿਵੇਂ ਕਰ ਰੱਖੀਆਂ ਕਿ ਜੀ।
ਨਹੀਂ, ਇਕੱਠੀਆਂ ਦਾ ਆਹ ਤਾਂ ਉਦੋਂ ਦੀਆਂ ਉਦੋਂ ਦੀਆਂ ਫੋਟੋਆਂ ਪਈਆਂ ਸੀਗੀਆਂ, ਬਾਕੀ ਸਾਰੀਆਂ ਬਾਈ ਜਿਵੇਂ ਮੋਬਾਈਲ 'ਚ ਨਹੀਂ ਹੁੰਦੀਆਂ ਆਪਣੀਆਂ। ਅੱਜ ਤੇ ਆਪਾਂ ਸਰਸੇ ਗਏ, ਤੁਸੀਂ ਸੰਤਾਂ ਕੋਲੇ ਗਏ ਸੀ, ਇਹ ਸੰਤਾਂ ਕੋਲੇ ਸਾਰੀਆਂ ਫੋਟੋਆਂ ਪਈਆਂ, ਉਹਨਾਂ ਨੇ ਮੈਨੂੰ ਦਿੱਤੀਆਂ ਇਹ ਸਾਰੀਆਂ।
ਹਾਂ ਹਾਂ, ਆਪਾਂ ਗਏ। ਅੱਛਾ ਅੱਛਾ ਅੱਛਾ, ਓਕੇ ਓਕੇ ਓਕੇ।
ਆ ਆਪਣੀਆਂ ਜਿਵੇਂ ਪੁਰਾਣੀਆਂ ਕਿਤੇ ਕਿਤੇ ਨਾ ਕਿਤੇ ਆਪਾਂ ਜਾਂਦੇ ਆ।
ਹਾਂ, ਆਹ ਆਪਣੇ ਸਰਸੇ ਦੀ ਨਹੀਂ,
ਸਰਸੇ ਦੀ ਹੈ ਆਹ, ਸਰਸੇ ਦੀ ਆ, ਸਰਸੇ ਦੀ ਆਹ, ਬਾਦਲ ਦੀ ਹੈ,
ਆਹ ਬਾਦਲ ਦੀ ਹੈ। ਹਾਂ, ਆਹ ਇਹਦਾ ਨਹੀਂ ਪਤਾ ਕਿੱਥੇ ਇਹ ਬਾਦਲ ਦੀ।
ਆ ਵੀ ਬਾਦਲ ਦੀ ਹੈ।
ਰਸਤੇ 'ਚ ਖੜੇ ਆ ਜਦੋਂ ਵਾਪਸੀ ਤੇ ਖੜੇ ਆ।
ਵਾਪਸੀ ਤੇ ਜਦੋਂ ਕਹਿੰਦੇ ਸੀ ਹੁਣ ਜੱਫੀ ਪਾਉਣੀ ਹੈ, ਇਹ ਉਹ ਵੀ ਇੱਥੇ ਹੀ ਪਾ ਲਓ ਜੱਫੀ,
ਹਾਂ ਹਾਂ, ਵੀ ਮੁੜ ਕੇ ਮੇਰੇ ਤੋਂ ਖੜਾ ਨਹੀਂ ਜਾਣਾ।
ਆ ਫਿਰ ਸੰਤਾਂ ਦੀ ਮੈਂ ਅੱਗੇ ਲਾਤੀ।
ਵੈਰੀ
ਤੇ ਇੱਕ ਮੈਨੂੰ ਐ ਸੀ, ਮੈਂ ਕਿਹਾ ਇੱਥੇ ਨਾ ਉਹ ਹੋ ਜੂਗਾ, ਮਤਲਬ ਕਿਤੇ ਵੀ ਰੂਮ ਚ ਲਾਉਂਗੇ ਤਾਂ ਸਾਰੇ।
ਇਹ ਤਾਂ ਫਿਰ ਹਾਲੇ ਕਰਾਉਣਾ ਹੈ ਨਾ ਇਹਦਾ ਕੰਮ, ਮੈਂ ਤੁਹਾਨੂੰ ਦੱਸੀ ਤਾਂ ਜਾਣਾ। ਕਰੋ ਸਿੱਧਾ, ਇਹਦੀ ਹੋ ਗਈ ਫੋਟੋ ਜੀ।
ਹਾਂਜੀ।
ਬਹੁਤ ਬਹੁਤ ਕਰੀ ਕੋਈ thank you.
ਆ ਲਓ, ਆ ਜਾਓ ਬਾਈ, ਦੇਖੋ
ਆ ਬੜੀ ਕੋਈ ਗੱਲ ਨਹੀਂ, ਕੋਈ ਆ ਜਾਓ, ਆਲੂ ਵਾਲੀ ਸਾਹਿਬ ਆਓ।
ਆਇਆ।
ਲਓ, ਸਾਰੇ ਦਿਸਦੇ ਆ?
ਤੇ ਕਈ ਵਾਰੀ ਨਾ ਬਾਈ ਇਹ ਯਾਦਾਂ ਫਿਰ ਬੰਦਾ ਕੱਟ ਲਈਏ ਬਾਈ, ਫਿਰ ਆਪਾਂ ਇਹਨੂੰ ਇਹਦਾ ਦੇਖੀ ਜਾਵਾਂਗੇ ਐ ਵਿੱਚ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਐ ਤਾਂ ਫਿਰ ਕਰੀਏ ਸ਼ੁਰੂ।
ਆ ਲਓ ਬਾਈ,
ਹਾਂਜੀ ਹਾਂਜੀ।
ਬੋਲ ਸੱਚੇ ਦਰਬਾਰ ਕੀ। ਚਲੋ ਜੀ, ਪਾਓ ਤਾੜੀ ਤੇ ਆਇਆ।
ਸੱਚੇ ਪਾਤਸ਼ਾਹ
ਹੈਪੀ ਬਰਥਡੇ
Birthday
ਪਰਮਾਤਮਾ
ਟੂ
to
ਲੰਬੀ
ਤਾੜੀ ਮਾਰੋ ਵੀ।
happy birthday.
ਉਮਰ ਕਰੇ ਸਾਡੇ ਭਰਾ ਦੀ।
ਹਾਂ,
Mobile ਤਾਂ ਸਾਰੇ ਮੋਬਾਈਲ।
ਮੋਬਾਈਲ ਹੀ ਆ ਸਾਰਿਆਂ ਦੇ ਹੱਥ 'ਚ।
Happy birthday.
ਚਮਚ
ਹਾਂ, ਉਹ
ਨਹੀਂ, ਬਸ ਥੋੜਾ ਹੀ ਦੇ ਦਾਂਗੇ ਬਾਈ।
ਉਹ ਨਾ ਤਾੜੀ ਤੁੜੀ ਮਾਰੀ ਆਪਾਂ ਯਾਰ।
Happy birthday.
ਹਾਂ, ਸੱਚੇ ਪਾਤਸ਼ਾਹ
ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਵੱਡੇ ਵੀਰ ਜੀ ਦੀ ਜਿਹੜੀ ਉਮਰ ਆ ਬਹੁਤ ਲੰਬੀ ਹੋਵੇ ਤੇ ਜਿਹੜੇ ਲੋਕ ਇਹਨਾਂ ਨੂੰ ਮਾਣਦੇ ਆ ਤੇ ਮਾਣਦੇ ਹੀ ਰਹਿਣ। ਤਿੰਨ ਪੀੜ੍ਹੀਆਂ ਤਾਂ ਇਹਨਾਂ ਨੂੰ ਸੁਣ ਰਹੀਆਂ ਨੇ ਤੇ ਅਗਲੀਆਂ ਪੀੜ੍ਹੀਆਂ, ਸਾਡੇ ਬੱਚੇ ਵੀ ਇਹਨਾਂ ਨੂੰ ਬਹੁਤ ਪਿਆਰ ਕਰਦੇ ਨੇ।
ਨਹੀਂ, ਬਹੁਤ
ਹਾਂ,
ਤੇ ਐਂ ਅਸੀਂ ਕਹਿੰਦੇ ਸਾਰਾ ਪੰਜਾਬ, ਸਾਰਾ ਵਰਲਡ ਇਹਨਾਂ ਨੂੰ ਸੁਣੇ।
ਸਾਰਾ।
ਬਹੁਤ
ਤੇ ਬਾਈ ਤੁਸੀਂ ਵੀ ਦੋ ਸ਼ਬਦ ਬੋਲ ਦਿਓ।
ਦੋਸਤੋ, ਪਹਿਲਾਂ ਤਾਂ ਮੈਂ ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ ਉਸ ਪ੍ਰਮਾਤਮਾ ਦਾ। ਬੜੀ ਅੱਛੀ ਜ਼ਿੰਦਗੀ ਲੰਘ ਰਹੀ ਹੈ ਤੇ ਉਮੀਦ ਹੈ ਇਸੇ ਤਰ੍ਹਾਂ ਜਿਵੇਂ ਮੇਰੇ ਅੱਜ ਵੀਰ ਸਾਰੇ ਜੁੜੇ ਹੋਏ ਨੇ, ਇਸੇ ਤਰ੍ਹਾਂ ਅਸੀਂ ਇਹ ਸੈਲੀਬ੍ਰੇਟ ਕਰਦੇ ਰਹੀਏ, ਸਭ ਦੇ ਕਰਦੇ ਰਹੀਏ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਮੇਰੇ ਉਸਤਾਦ ਜਨਾਬ ਦਿਲਬਰ ਦਰਵੇਸ਼ ਜੀ ਦਾ, ਜਿਨ੍ਹਾਂ ਨੇ ਆ ਮੇਰੇ ਸਿਰ ਤੇ ਹੱਥ ਮਿਹਰ ਭਰਿਆ ਹੱਥ ਰੱਖ ਕੇ ਮੈਨੂੰ ਇੱਥੋਂ ਤੱਕ ਆ ਮੰਜ਼ਿਲਾਂ ਤੱਕ ਪਹੁੰਚਾਇਆ। ਉਹਨਾਂ ਦਾ ਆਸ਼ੀਰਵਾਦ ਹੈ। ਮੇਰੇ ਮਾਤਾ ਪਿਤਾ ਨੂੰ ਵਧਾਈ ਹੋਵੇ, ਬੇਸ਼ੱਕ ਉਹ ਦੁਨੀਆ 'ਚ ਨਹੀਂ ਰਹੇ। ਸਾਰੇ ਮੇਰੇ ਪਰਿਵਾਰ ਨੂੰ ਵੀ ਮੈਂ ਆਪਣੇ ਵੱਲੋਂ ਵਧਾਈ ਦਿੰਦਾ ਮੇਰੇ ਜਨਮ ਦਿਨ ਦੀ। ਸਾਰਿਆਂ ਨੂੰ, ਤੁਹਾਨੂੰ ਵੀ ਮੇਰੇ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ। ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਮੇਰੀ ਦੁਆ ਹੈ। ਧੰਨਵਾਦ।